ਜੀ ਕਿ 15 ਅਗਸਤ ਨੂੰ ਸਾਨੂੰ ਇੱਕ ਸਦਰ ਥਾਣੇ ਵਾਲਿਆਂ ਨੂੰ ਬੀੜ ਬਹਿਮਣਾ ਜਿਹੜੀਆਂ ਇਹਨਾਂ ਦੇ ਏਰੀਆ 'ਚ ਪਿੰਡ ਪੈਂਦਾ, ਉਹਦੇ ਨਾਲ ਨਹਿਰ ਦੇ ਨਾਲ ਖਤਾਨਾਂ ਜਿਹੜੀਆਂ ਹੁੰਦੀਆਂ, ਉੱਥੇ ਇੱਕ ਡੈੱਡ ਬੋਡੀ ਦੀ ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦੇ ਆਪਣੇ SHO ਸਦਰ ਬਠਿੰਡਾ ਦੇ ਇੰਚਾਰਜ CIA 1 Bathinda ਇਹ ਮੌਕੇ ਤੇ ਪਹੁੰਚੇ ਨੇ, ਆਪਣੇ DSP ਸਾਹਿਬ ਵੀ ਗਏ ਸੀ ਤੇ ਉਹ ਜਾ ਕੇ ਦੇਖਿਆ ਕਿ ਉਹ ਜਿਹੜੀ ਲਾਸ਼ ਹੈਗੀ ਹੈ ਇੱਕ ਲਗਭਗ 16 ਕੁ ਸਾਲ ਦੇ ਮੇਲ ਬੰਦੇ ਦੀ ਸੀ, ਜੋ ਫਿਰ ਉਹਦੇ ਘਰ ਦੇ ਵੀ ਆ ਗਏ ਤੇ ਪਤਾ ਲੱਗਾ ਕਿ ਉਹਦਾ ਨਾਮ ਦੀਪੂ ਸੀ ਤੇ ਉਹਦੀ ਉਹ ਲਾਸ਼ ਸੀ ਤੇ ਉਹਨੂੰ ਇੱਕ ਦਿਨ ਪਹਿਲਾਂ ਦੇ ਹੀ ਭਾਲਣ ਡਏ ਸੀ। ਤਾਂ ਉਸ ਦੇ 'ਚ ਕਿਉਂਕਿ ਉਹ ਸਾਨੂੰ ਜਿਹੜੇ ਹਾਲਾਤ ਹੈ ਉਹ ਸ਼ੱਕੀ ਲੱਗੇ, ਕੁਝ ਉਹਦੀ ਲਾਸ਼ ਦੇ ਉੱਤੇ, ਡੈੱਡ ਬੋਡੀ ਦੇ ਉੱਤੇ ਇੰਜਰੀਜ਼ ਸੀ, ਤਾਂ ਫਿਰ ਅਸੀਂ 302 ਦਾ ਪਰਚਾ, ਯਾਨੀ ਕਿ ਅੰਡਰ ਸੈਕਸ਼ਨ 302 ਅਗਿਆਤ ਬੰਦਿਆਂ ਦੇ ਨਾਮਲੂਮ ਬੰਦਿਆਂ ਦੇ ਅਗੇਂਸਟ ਸਦਰ ਥਾਣੇ 'ਚ ਹੀ ਦਰਜ ਕੀਤਾ ਮਰਨ ਵਾਲੇ ਦੇ ਭਰਾ ਦੇ ਬਿਆਨਾਂ ਤੇ। ਤੇ ਫਿਰ ਜਦੋਂ ਸਾਡੀ ਤਫਤੀਸ਼ ਸ਼ੁਰੂ ਹੋਈ ਤਾਂ ਜੋ ਗੱਲ ਨਿਕਲ ਕੇ ਸਾਹਮਣੇ ਆਈ, ਜਿੱਥੋਂ ਫਿਰ ਇਹ ਸਾਰਾ ਕੇਸ ਦਾ ਪਤਾ ਲੱਗਾ ਤੇ ਅਸੀਂ ਦੋ ਦੋਸ਼ੀ ਵੀ ਫੜ ਲਏ। ਉਹਦੇ ਚੋਂ ਇੱਕ ਜਿਹੜਾ ਬੰਦਾ ਮਰਿਆ ਉਹਦਾ ਸਟੈਪ ਡੈਡ ਜਿਹਨੂੰ ਕਹਿੰਦੇ ਆ ਉਹ ਸੀ, ਤੇ ਇੱਕ ਉਹਦਾ ਦੋਸਤ ਹੈ ਉਹਦੇ ਜਿਹੜੇ ਡੈਡ ਦਾ ਪਿਤਾ ਦਾ, ਅਮੀਨ ਸ਼ਰਮਾ, ਇੱਥੇ ਧੋਬੀਆਣੀ ਬਸਤੀ ਦਾ ਰਹਿਣ ਵਾਲਾ। ਗੱਲ ਇਹ ਹੋਈ ਹੈ ਕਿ ਜਿਹੜਾ ਇਹ ਬੰਦਾ ਮ੍ਰਿਤਕ ਮਰਨ ਵਾਲਾ, ਇਹ ਤਿੰਨ ਭੈਣ ਭਾਈ ਸੀ, ਦੋ ਭਰਾ ਇੱਕ ਭੈਣ। ਤੇ ਇਹ ਆਪਣੀ ਇਹਦੇ ਜਿਹੜੇ ਮਦਰ ਹੈਗੇ ਨੇ, ਇਹ ਆਪ ਦੇ ਜਾਣੀ ਕਿ ਜਿਹੜੇ ਜਿਨ੍ਹਾਂ ਨੇ ਇਹਨਾਂ ਦਾ ਆਪਦਾ ਜਿਹਦੇ ਨੁਤਫੇ ਤੋਂ ਬੱਚੇ ਪੈਦਾ ਹੋਏ ਸੀ, ਉਹਨਾਂ ਨਾਲ ਨਹੀਂ ਸੀ ਰਹਿੰਦੇ, ਇੱਕ ਗੁਰਦੀਪ ਨਾਮ ਦੇ ਵਿਅਕਤੀ ਨਾਲ ਇੱਥੇ ਇਹ ਰਹਿੰਦੇ ਸੀ ਜੋਧਪੁਰ ਰਵਾਣੇ, ਉੱਥੇ ਉਹ ਰਹਿੰਦੇ ਸੀ। ਤੇ ਇਹ ਜਿਹੜਾ ਬੰਦਾ ਬੱਚਾ ਹੈਗਾ ਸੀ, ਇਹ ਤਕਰੀਬਨ 8 ਸਾਲ ਪਹਿਲਾਂ ਦੇ।